ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ ਸਾਥੀਓ। ਕਿਹਾ ਜਾਂਦਾ ਹੈ ਕਿ ਚੋਰਾਂ ਦੀ ਛਲਾਂਗ ਬਹੁਤ ਲੰਬੀ ਹੁੰਦੀ ਹੈ, ਪਰ ਉੱਥੇ ਹੀ ਇੱਕ ਗੱਲ ਇਹ ਵੀ ਜਿਹੜੀ ਸਪਸ਼ਟ ਹੈ ਕਿ ਕਾਨੂੰਨ ਦੇ ਹੱਥ ਵੀ ਬਹੁਤ ਲੰਮੇ ਹੁੰਦੇ ਆ। ਅੱਜ ਤੁਹਾਨੂੰ ਜਿਹੜੀ ਕਹਾਣੀ ਸੁਣਾਉਣੀ ਹੈ, ਖਬਰ ਸੁਣਾਉਣੀ ਹੈ, ਦੋ ਅਜਿਹੇ ਸ਼ਾਤਰ ਵਿਅਕਤੀਆਂ ਦੀ ਕਹਾਣੀ ਹੈ ਜਿਹੜੇ ਕਿ ਫਿਲਮਾਂ ਦੇ ਜਿਹੜੇ ਸਮਗਲਰ ਹੁੰਦੇ ਆ ਉਹਨਾਂ ਨਾਲੋਂ ਵੀ ਕਿਤੇ ਜ਼ਿਆਦਾ ਤੇਜ਼ ਹੈ। ਦੱਸ ਦਈਏ, ਚੋਰੀ ਦੀਆਂ ਗੱਡੀਆਂ ਖਰੀਦ ਕੇ ਉਹਨਾਂ ਉੱਪਰ ਜਾਲੀ ਨੰਬਰ ਪਲੇਟਾਂ ਲਗਾ ਕੇ ਵੇਚਣ ਦਾ ਕੰਮ ਕਰਦੇ ਸੀਗੇ ਜਿਹੜੇ ਦੋ ਵਿਅਕਤੀ ਆ। ਭਦੌੜ ਪੁਲਿਸ ਨੇ ਚੋਰੀ ਦੀਆਂ ਗੱਡੀਆਂ ਖਰੀਦ ਕਰਕੇ ਉਹਨਾਂ ਉੱਪਰ ਜਾਲੀ ਨੰਬਰ ਪਲੇਟਾਂ ਲਗਾ ਕੇ ਅੱਗੇ ਵੇਚਣ ਵਾਲੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦੇ ਥਾਣਾ ਭਦੌੜ ਦੇ SHO Harsimrat Singh ਨੇ ਦੱਸਿਆ ਕਿ ਚਮਕੌਰ ਸਿੰਘ ਉਰਫ ਕੋਰਾ, ਨਾਮ ਕੋਰਾ ਹੈ ਲੇਕਿਨ ਕੰਮ ਜਿਹੜੇ ਆ ਉਹ ਕੋਰੇ ਨਹੀਂ ਆ, ਅਤੇ ਹਰਦੇਵ ਸਿੰਘ ਨਿਵਾਸੀ ਭਦੌੜ ਚੋਰੀ ਦੀਆਂ ਗੱਡੀਆਂ ਖਰੀਦ ਕੇ ਉਹਨਾਂ ਉੱਪਰ ਜਾਲੀ ਨੰਬਰ ਲਗਾ ਕੇ ਵੇਚਣ ਦਾ ਕੰਮ ਕਰਦੇ ਸੀ। ਪੁਲਿਸ ਨੇ ਸੂਚਨਾ ਮਿਲਦੇ ਹੀ ਦੋਵੇਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਦੇ ਕਬਜ਼ੇ ਵਿੱਚੋਂ ਬਰੀਜ਼ਾ ਗੱਡੀ ਬਰਾਮਦ ਕੀਤੀ। ਪੁਲਿਸ ਵੱਲੋਂ ਦੋਨਾਂ ਵਿਅਕਤੀਆਂ ਦਾ ਮਾਣਯੋਗ ਅਦਾਲਤ ਵਿੱਚੋਂ ਰਿਮਾਂਡ ਹਾਸਲ ਕੀਤਾ ਜਾ ਰਿਹਾ ਹੈ ਤਾਂ ਕਿ ਪਤਾ ਚੱਲ ਸਕੇ ਇਹਨਾਂ ਵੱਲੋਂ ਹੋਰ ਕਿੰਨੀਆਂ ਗੱਡੀਆਂ ਚੋਰੀ ਦੀਆਂ ਖਰੀਦ ਕੇ ਉਹਨਾਂ ਉੱਪਰ ਜਾਲੀ ਨੰਬਰ ਲਗਾਏ ਗਏ ਆ, ਦਸਤਾਵੇਜ਼ ਬਣਾਏ ਗਏ ਆ ਤੇ ਲੋਕਾਂ ਨੂੰ ਬੇਵਕੂਫ ਬਣਾ ਕੇ ਗੱਡੀਆਂ ਵੇਚੀਆਂ ਗਈਆਂ। ਇਹ ਇਕੱਲੀ ਬਰੇਜ਼ਾ ਗੱਡੀ ਦਾ ਮਾਮਲਾ ਨਹੀਂ ਹੈ, ਪਤਾ ਨਹੀਂ ਹਾਲੇ ਤੱਕ ਪੰਜਾਬ ਵਿੱਚ ਜਿਹੜੇ ਚੋਰ ਆ ਉਹਨਾਂ ਨੂੰ ਇਹਨਾਂ ਨੇ ਕਿੰਨੀ ਸ਼ਹਿ ਦਿੱਤੀ ਹੋਣੀ ਹੈ। ਉਹਨਾਂ ਤੋਂ ਬੜੇ ਕੌਡੀਆਂ ਦੇ ਭਾਅ ਤੇ ਇਹਨਾਂ ਨੇ ਗੱਡੀਆਂ ਖਰੀਦ ਕੇ ਅੱਗੇ ਜਾਲੀ ਦਸਤਾਵੇਜ਼ ਬਣਾ ਕੇ ਗੱਡੀਆਂ ਪਤਾ ਨਹੀਂ ਕਿੰਨੇ ਕਿੰਨੇ ਲੱਖਾਂ ਰੁਪਏ ਵਿੱਚ ਵੇਚੇ ਹੋਣੇ। ਤਾਂ ਸਵਾਲ ਇਹ ਵੀ ਹੈ ਕਿ ਇਹਨਾਂ ਦੀ ਮਦਦ ਕਰਨ ਵਿੱਚ ਨੰਬਰ ਪਲੇਟ ਕੌਣ ਲਗਾਉਂਦਾ ਸੀ ਅਤੇ ਜਾਲੀ ਦਸਤਾਵੇਜ਼ ਕੌਣ ਬਣਾਉਂਦਾ ਸੀ। ਤਾਂ ਪੂਰੇ ਗਰੋਹ ਦਾ ਫੜ ਹੋਣਾ ਬਹੁਤ ਜ਼ਰੂਰੀ ਹੈ ਤਾਂ ਜੋ ਆਮ ਲੋਕ ਜਿਨ੍ਹਾਂ ਨੇ ਇਹਨਾਂ ਕਰਕੇ ਬਹੁਤ ਮੁਸ਼ਕਲਾਂ ਦਾ ਸਾਹਮਣਾ ਕੀਤਾ ਹੋਣਾ, ਜਿਨ੍ਹਾਂ ਦੀਆਂ ਗੱਡੀਆਂ ਚੋਰੀ ਕਰਕੇ ਉਹਦੇ ਜਾਲੀ ਨੰਬਰ ਪਲੇਟਾਂ ਲਗਾ ਕੇ ਕਾਗਜ਼ ਬਣਾ ਕੇ ਅੱਗੇ ਵੇਚੀਆਂ, ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਦਿਖਾਣੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਸਿੰਘ ਜੀ।
ਚਮਕੌਰ ਸਿੰਘ, ਜਿਹੜੇ ਤੁਹਾਡੇ ਤੇ ਇਹ ਪਰਚਾ ਦਿੱਤਾ ਹੈਗਾ, ਕਦੋਂ ਤੋਂ ਤੁਸੀਂ ਇਹ ਚੋਰੀ ਦੀਆਂ ਗੱਡੀਆਂ ਦੀ ਖਰੀਦੋ ਫਰੋਖਤ ਕਰਦੇ ਆ ਰਹੇ ਹੋਗੇ?
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ। ਮੈਂ ਆਹ ਗੱਡੀ ਲਈ ਸੀਗੀ ਜੀ ਸਭ ਤੋਂ ਪਹਿਲਾਂ ਜੀ।
ਹੂੰ।
ਇਹ ਗੱਡੀ ਲਈ ਸੀਗੀ ਜੀ ਮੈਂ ਰਾਮਪੁਰੇ ਤੋਂ, ਬਰਨਾਲੇ ਇਹ ਐਕਸੀਡੈਂਟ ਹੋਈ ਖੜੀ ਸੀਗੀ, ਰਾਮਪੁਰੇ ਦੇ ਬੰਦੇ ਸੀਗੇ, ਉਹਨਾਂ ਨੇ ਦਿੱਤੀ ਹੈ ਜੀ।
ਹੂੰ। ਹੂੰ। ਹੂੰ।
ਉਦੋਂ ਬਾਅਦ ਇਹ ਦੁਬਾਰੇ ਫੇਰ ਮੈਂ ਪੱਪੂ ਕਹਿਣ ਨੂੰ ਦਵਾਈ ਸੀਗੀ ਜੀ ਇਹ।
ਹੂੰ।
ਪੱਪੂ ਕਹਿੰਦੇ ਇਹ ਮੈਨੂੰ ਫੇਰ ਵਾਪਸ ਦੇਤੀ ਜੀ।
ਹੂੰ।
ਕਹਿੰਦੇ ਵੀ ਤੂੰ ਰੱਖ ਲੈ, ਕਹਿੰਦੇ ਵੀ ਅਸੀਂ ਨਹੀਂ ਲੈਣੀ ਇਹ। ਉਦੋਂ ਬਾਅਦ ਜੀ ਆਹ ਗੱਡੀ ਆ ਗਈ ਜੀ ਪੰਜਾਬ ਨੰਬਰ, ਇਹਦਾ ਐਕਸੀਡੈਂਟ ਹੋ ਗਿਆ ਸੀਗਾ, ਮੈਂ ਇਹਦੇ ਪੰਜਾਬ ਨੰਬਰ ਦੇ ਇਹਦੇ ਯੂਕੇ ਦੇ ਕਾਗਜ਼ ਲਾ ਲਏ ਜੀ।
ਨਹੀਂ, ਤੈਨੂੰ ਪਤਾ ਵੀ ਗਲਤ ਆ, ਫਿਰ ਕਿਉਂ ਇਹ ਕੀਤਾ ਗਿਆ ਇਸ ਤਰ੍ਹਾਂ ਦਾ 420 ਵਾਲਾ?
ਬਸ ਅਨਪੜ੍ਹਤਾ ਜੀ।
ਨਹੀਂ, ਅਨਪੜ੍ਹਤਾ ਤਾਂ ਕਹਿ ਨਹੀਂ ਸਕਦੇ ਇਹ ਮਸਲੇ ਨੂੰ ਲੈ ਕੇ, ਜਿਹੜੇ ਬੰਦਾ ਇੰਨਾ ਨੰਬਰ ਬਦਲ ਸਕਦਾ ਗਾ ਉਹ। ਕਿ ਤੂੰ ਪਹਿਲਾਂ ਵੀ ਤੁਸੀਂ ਕਰਦੇ ਰਹੇ ਹੋ ਇਹੋ ਜਿਹਾ ਕੁਛ?
ਨਹੀਂ ਜੀ ਨਹੀਂ, ਨਾ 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 ਜੀ ਨਾ, ਮੈਂ ਇਹ ਹਿੰਮਤਪੁਰੇ ਤੋਂ ਲਈ ਹੈ ਜੀ, ਉਹਦਾ ਐਫੀਡੇਵਿਟ ਲਿਆ ਜੀ, ਸਾਰਾ ਕੁਝ ਲਿਆ ਵਾ ਸਰ।
ਉਹ ਵੀ ਕਹਿੰਦੇ ਜਿਹੜੀ ਪਹਿਲਾਂ ਤੁਹਾਡੇ ਕੋਲ ਉਹ ਵੀ ਚੋਰੀ ਦੀ ਹੈਗੀ ਵੀ, ਜਿਹੜੇ ਪੁਲਿਸ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈਗਾ।
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ ਉਹ ਚੀਜ਼ ਬਾਰੇ, ਮੈਨੂੰ ਨੌਲੇਜ ਨਹੀਂ ਸੀਗੀ ਸਰ ਵੀ ਇਹ ਜਾਂ ਚੋਰੀ ਦੀ ਆ ਕਦੋਂ ਹੋਈ ਵੀ, ਪਰ ਮੈਨੂੰ ਹਿੰਮਤ ਇੱਥੋਂ ਦੇ ਵਿੱਚ ਆ ਇਹ ਰਾਮਪੁਰੇ ਦੇ ਬੰਦਿਆਂ ਨੇ ਸਰ ਵੇਚੀ ਸੀਗੀ ਇਹ।
ਹੂੰ। ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਸਕ੍ਰੈਪ ਦਾ ਤੁਸੀਂ?
ਮੈਂ ਕਰਦਾ ਜੀ 6-7 ਸਾਲ ਹੋ ਗਏ ਸਰ।
ਤੁਹਾਡੇ ਕੋਲ ਕੋਈ ਲੀਗਲੀ ਡਾਕੂਮੈਂਟ ਹੈਗੀ ਆ ਸਕ੍ਰੈਪ ਦਾ ਕੰਮ ਕਰਨ ਦੇ ਜਾਂ ਗੱਡੀਆਂ ਨੂੰ ਖਤਮ ਕਰਨ ਦਾ ਕੋਈ ਅਧਿਕਾਰ ਤੁਹਾਡੇ ਕੋਲ ਹੈਗਾ ਕੋਈ, ਜਾਂ ਸਿਰਫ ਐਂ ਬਸ ਸੱਜਾ ਖੱਬਾ ਕਰਕੇ ਕਰੀ ਜਾਂਦੇ ਹੋ?
ਨਹੀਂ, ਐਂ ਸੱਜਾ ਖੱਬਾ ਕਰਨੀ ਹੈ ਜੀ। ਬਸ ਆਹ ਹੁੰਦਾ ਜੀ ਸਾਡੇ ਕੋਲੇ ਲਾਇਸੈਂਸ ਹੁੰਦਾ ਸਰ।
ਨਹੀਂ ਕਿਉਂ, ਕਿਹਨੇ ਦਿੱਤਾ ਕਿ ਲਾਇਸੈਂਸ ਤੁਹਾਨੂੰ?
ਆਹ GST number ਹੁੰਦਾ ਜੀ।
GST ਦਾ ਲਾਇਸੈਂਸ ਨਹੀਂ ਨਾ ਹੁੰਦਾ।
ਹਾਂਜੀ, ਨਹੀਂ ਹੋਰ ਜੀ, ਇਹਦਾ ਕਬਾੜ ਦਾ ਸਰ ਬਣਿਆ ਨੀਗਾ। ਮੈਂ ਬਣਵਾਇਆ ਸੀਗਾ ਸਰ, ਬਣਦਾ ਨੀਗਾ ਸਰ। ਮੈਂ ਬਹੁਤ ਭੱਜਿਆ ਨੱਠਿਆ ਜੀ, ਮੈਨੂੰ ਲਾਇਸੈਂਸ ਦਿੱਤਾ।
ਕਿ ਸੈਟਿੰਗ ਕਰਕੇ ਤੁਹਾਡਾ ਕੰਮ ਚੱਲਦਾ ਸੀ ਇਹ?
ਨਹੀਂ, ਸੈਟਿੰਗ ਸੂਟਿੰਗ ਕੋਈ ਨਹੀਂ ਗੀ ਜੀ।
ਹੂੰ
ਹੁਣ ਤੱਕ ਕਿੰਨੀਆਂ ਕੁ ਗੱਡੀਆਂ ਖਰੀਦੀਆਂ ਤੇ ਡਿਸਟਰੋਏ ਕੀਤੀਆਂ?
ਬਸ ਆਹੀ ਖਰੀਦੀਆਂ ਸੀਗੀਆਂ ਜੀ, ਆਹ ਖੜੀਆਂ ਜੀ।
ਹੂੰ ਇਹ ਚੋਰੀ ਦਾ ਮੁਕੱਦਮਾ ਜਿਹੜਾ ਟਰੇਸ ਕੀਤਾ ਗਿਆ, ਇਹਦੇ ਵਿੱਚ ਕੀ ਰਿਕਵਰੀ ਹੋਈ ਹੈ ਤੇ ਕਿੰਨੇ ਬੰਦੇ ਇਹਦੇ 'ਚ ਨਾਮਜ਼ਦ ਜਾਂ ਗ੍ਰਿਫਤਾਰ ਹੋਏ ਆ ਜੀ?
ਇਸ 'ਚ ਜੀ FIR number 103/25 Bhadaur 'ਤੇ ਰਜਿਸਟਰਡ ਹੋਈ ਸੀ ਜੀ ਮੁਖਬਰੀ 'ਤੇ।
ਹੂੰ
ਇਸ 'ਚ ਫਿਲਹਾਲ ਹਜੇ ਤੱਕ ਜੋ ਹੈਗੀਆਂ ਦੋ ਬਰੀਜ਼ਾ ਗੱਡੀਆਂ ਰਿਕਵਰ ਹੋ ਚੁੱਕੀਆਂ, ਜੋ ਕਿ ਜਿਹੜਾ ਚਮਕੌਰ ਸਿੰਘ ਕੋਰਾ ਅਤੇ ਉਹਦਾ ਲੜਕਾ ਹੈ ਹਰਦੇਵ ਸਿੰਘ, ਦੋਨੇ ਜਾਲੀ ਨੰਬਰ ਲਾ ਕੇ ਗੱਡੀਆਂ ਅੱਗੇ ਵੇਚਦੇ ਸੀਗੇ। ਜਦੋਂ ਆਫਟਰ ਵੈਰੀਫਿਕੇਸ਼ਨ ਉਹ ਗੱਡੀਆਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਇੱਕ ਯੂਪੀ, ਦੋਨੋਂ ਗੱਡੀਆਂ ਯੂਪੀ ਨੰਬਰ ਦੀਆਂ ਨੇ, ਜਿਨ੍ਹਾਂ ਦੇ ਰਿਗਾਰਡਿੰਗ ਇੱਕ ਬਾਪੂ ਧਾਮ ਥਾਣਾ FIR registered ਹੋਈ ਹੋਈ ਹੈ ਅਤੇ ਇੱਕ ਦਿੱਲੀ 'ਚ FIR registered ਹੋਈ ਹੈ ਦੋਨਾਂ ਗੱਡੀਆਂ ਦੇ ਰਿਗਾਰਡਿੰਗ।
ਹੂੰ ਇਹਨਾਂ ਦਾ ਕਿਸ ਤਰ੍ਹਾਂ ਦਾ ਜੀ ਪਿਛੋਕੜ, ਅਪਰਾਧਿਕ ਪਿਛੋਕੜ ਹੈ ਇਹਨਾਂ ਦਾ ਕੋਈ?
ਮੈਂ FIR registered ਹੈਗੀਆਂ ਨੇ ਪਹਿਲਾਂ ਇਹਨਾਂ 'ਤੇ, ਚੋਰੀ ਦਾ ਮੁਕੱਦਮਾ ਪਹਿਲਾਂ ਵੀ ਹੈਗਾ ਚਮਕੌਰ 'ਤੇ, ਬਾਕੀ ਲੜਾਈ ਝਗੜੇ ਦੇ ਪਰਚੇ ਵੀ ਹੈਗੇ ਨੇ।
ਤੇ ਇਹਨਾਂ ਦਾ ਕਿੰਨੇ ਦਿਨ ਦਾ ਰਿਮਾਂਡ ਸੀ ਜਾਂ ਹੋਰ ਵੀ ਰਿਮਾਂਡ ਤੇ ਲਿਆ ਰਹੇ ਹੋ ਜੀ?
ਦੋ ਦਿਨ ਦਾ ਰਿਮਾਂਡ ਸੀਗਾ ਜੀ, ਅਤੇ ਅੱਜ ਮਾਨਯੋਗ ਅਦਾਲਤ ਤੋਂ ਫੇਰ ਰਿਮਾਂਡ ਇਹਦਾ ਹਾਸਲ ਕੀਤਾ ਜਾਊਗਾ ਕਿ ਜਿਹੜੇ ਹੋਰ ਗੱਡੀਆਂ ਦੀ ਪੁੱਛਗਿੱਛ 'ਚ ਮੰਨਦਾ ਹੈ ਉਹ ਰਿਕਵਰੀ ਕੀਤੀ ਜਾ ਸਕੇ ਜੀ।
ਜਿਵੇਂ ਇਹਨਾਂ ਤੇ ਵੱਖ-ਵੱਖ ਹੋਰ ਵੀ ਜਿਵੇਂ ਪਰਚੇ ਦਰਜ ਆ ਜੀ, ਉਹ ਪੁਲਿਸ ਵੱਲੋਂ ਵੀ ਇਹਦਾ ਰਿਮਾਂਡ ਲਿਆ ਜਾਣਾ ਗਿਆ ਜੀ ਜਾਂ?
ਨਹੀਂ ਜੀ, ਉਹ ਪਹਿਲਾਂ ਹੀ ਅੰਡਰ ਟਰਾਇਲ ਨੇ ਅਤੇ ਬਾਕੀ ਇਹ ਮੁਕੱਦਮੇ ਰਿਗਾਰਡਿੰਗ ਇਹਦਾ ਰਿਮਾਂਡ ਲਿਆ ਜਾਏਗਾ।
ਹੂੰ ਇਹ ਪਹਿਲਾਂ ਵੀ ਜੇਲ੍ਹ ਕੱਟ ਚੁੱਕਿਆ ਜੀ ਉਹ ਕੇਸਾਂ 'ਚ ਕਿਤੇ ਇਹ?
ਨਹੀਂ, ਇਸ ਮੈਂ ਪਤਾ ਨਹੀਂ।
ਸਰ, ਹੋਰ ਵੀ ਕੋਈ ਇਸ ਗੋਰਖ ਧੰਦੇ ਦੇ ਵਿੱਚ ਸ਼ਾਮਲ ਆਇਆ ਤੁਹਾਨੂੰ?
ਜੋ ਦੇਖੋ ਐਜ਼ ਪਰ ਹਜੇ ਇਨਵੈਸਟੀਗੇਸ਼ਨ ਹੈ, ਅੱਗੇ ਕਰ ਰਹੇ ਹਾਂ ਜੀ, ਜੋ ਆਏਗਾ ਤੱਥ ਸਾਰਿਆਂ ਸਾਹਮਣੇ ਹੋਏਗੀ ਚੀਜ਼ ਉਹ।
ਇਹ ਸਰ ਜਿਹੜੀ ਚੋਰੀ ਦੇ ਸੀਗੇ ਸਾਧਨ ਕਿੱਥੋਂ ਰਿਕਵਰ ਹੋਏ ਆ ਜੀ ਇਹ?
ਇਹ
ਇਹ ਇੱਕ ਤਾਂ ਇਹਨੂੰ ਮੁਖਬਰੀ 'ਤੇ ਜੋ ਫੜਿਆ ਜੀ, ਇਹ ਮੌਕੇ 'ਤੇ ਮਿਲ ਗਿਆ।
ਹੂੰ
ਦੂਸਰਾ ਇਹਦੀ ਪੁੱਛਗਿੱਛ 'ਤੇ ਇਹਦੇ ਗਡਾਊਨ ਜਿਹੜਾ ਹੈਗਾ ਇਹਦਾ ਉੱਥੋਂ ਮਿਲਿਆ ਸੀਗਾ ਜੀ।
ਇਹਦਾ ਗਡਾਊਨ ਉਹ ਲੀਗਲੀ ਚੱਲ ਰਿਹਾ ਜਾਂ ਜੋ ਸਿਰਫ ਇਹ
ਕੋਈ ਉਹਦੇ ਕਾਗਜ਼,
ਸਾਡੇ ਅਕੋਰਡਿੰਗ ਉਹ ਇਲੀਗਲ ਹੈ, ਉਹਦੇ ਰਿਗਾਰਡਿੰਗ ਅਸੀਂ ਜੋ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਜੋ ਕਾਰਵਾਈ ਹੋਊਗੀ ਉਹ ਅਸੀਂ ਅਮਲ 'ਚ ਲਿਆਵਾਂਗੇ ਜੀ।
ਕੋਈ ਰਿਕਾਰਡ ਚੈੱਕ ਹੋਇਆ ਸਰ, ਇਹਨੇ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਦੀ ਖਰੀਦੋ ਫਰੋਖਤ ਕਰੀ ਹੈ, ਡਿਸਟਰੋਏ ਕੀਤੀਆਂ?
ਉਹ ਚੈੱਕ ਕਰ ਰਹੇ ਹਾਂ ਜੀ ਹਜੇ, ਉਹ ਚੈੱਕ ਕਰ ਰਹੇ ਹਾਂ।
ਸਰ, ਜਿਹੜੀਆਂ ਗੱਡੀਆਂ ਇਹ ਤੁਸੀਂ ਫੜੀਆਂ ਗਈਆਂ, ਇਹ ਇਹਨਾਂ ਯੂਕੇ ਦਾ ਨੰਬਰ ਲੱਗੇ ਸੀ, ਹੈ ਗੱਡੀਆਂ ਕਿੱਥੋਂ ਦੀਆਂ ਰਜਿਸਟਰਡ ਹੈ ਇਹ?
ਇਹ ਯੂਪੀ ਨੰਬਰ ਜੀ।
ਯੂਪੀ ਨੰਬਰ ਦੀ।